ਨਵਾਜੀ ਸਾਧ ਸੰਗਤ ਜੀ, ਜੋਜੀ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਨੂੰ ਸੂਬੇ ਦੇ ਦਰਬਾਰ ਚੋਂ ਉਸ ਜਗ੍ਹਾ ਲਈ ਰਵਾਨਾ ਕੀਤਾ ਗਿਆ ਜਿੱਥੇ ਮੌਲਵੀ ਪਹੁੰਚਿਆ ਸੀ, ਸੂਬਾ ਪਹੁੰਚਿਆ, ਸੁੱਚਾਨੰਦ ਦੀਵਾਨ ਪਹੁੰਚਿਆ, ਹੋਰ ਬਹੁਤ ਸਾਰੇ ਸ਼ਹਿਰ ਦੇ ਲੋਕ ਪਹੁੰਚੇ, ਬੜਾ ਘੁੱਗ ਇਕੱਠ ਹੋਇਆ। ਬਾਜਾਂ ਵਾਲੇ ਪਾਤਸ਼ਾਹ ਦੇ ਲਾਲਾਂ ਨੂੰ ਉਸ ਜਗ੍ਹਾ ਲਿਜਾਇਆ ਗਿਆ। ਆਓ ਪਿਆਰਿਓ, ਔਰ ਉਹ ਬੱਬਰ ਸ਼ੇਰ ਬਾਜਾਂ ਵਾਲੇ ਪਾਤਸ਼ਾਹ ਦੇ ਛੋਟੇ ਲਾਲ, ਜਿੰਦਾਂ ਛੋਟੀਆਂ ਸਾਕੇ ਵੱਡੇ, ਉਹ ਨੀਹਾਂ ਦੇ ਵਿੱਚ ਹੱਸ ਹੱਸ ਕੇ ਕਿਵੇਂ ਖਲੋਂਦੇ ਆ, ਇੱਕ ਦੂਸਰੇ ਨੂੰ ਦਿਲਾਸਾ ਕਿਵੇਂ ਦੇ ਰਹੇ ਆ, ਲੋਕ ਕਿਸ ਤਰ੍ਹਾਂ ਪਾਸਿਆਂ ਤੇ ਦੇਖ ਕੇ ਉਹ ਅਫਰੀਨ ਕਰ ਰਹੇ ਤੇ ਮੂੰਹ ਚ ਉਂਗਲਾਂ ਰਹੇ ਆ, ਲੈ ਰਹੇ ਹਨ। ਇਹ ਸਾਰਾ ਸੀਨ ਇਸ ਨਜ਼ਮ ਦੇ ਵਿੱਚੋਂ ਆਪ ਸਰਵਣ ਕਰੋਗੇ।
ਤੇ ਸੁੱਚਾ ਨੰਦ ਦੀਵਾਨ ਤਕੀਦ ਕਰਦਾ, ਹੁਣ ਕਾਸ ਤੋਂ ਲਾਮ ਦੇ ਤੇਰੀਆਂ ਜੀ।
ਉਹ ਸੁੱਚਾ ਨੰਦ ਦੀਵਾਨ ਤਾਕੀਦ ਕਰਦਾ, ਹੁਣ ਕਾਸ ਤੋਂ ਲਾਮ ਦੇ ਬੇਰੀਆਂ ਨੂੰ।
ਚੰਗਾ ਰਾਮ ਵੀ ਕਹੇ ਤਾਜੀਦ ਖਾਈ, ਮਾਰ ਜਲਦ ਬਣਾ ਦਿਓ ਤੇਰੀਆਂ ਨੂੰ।
ਇੱਟਾਂ ਪੱਕੀਆਂ ਲੱਦ ਗੜੀਰਿਆਂ ਤੇ ਲੈ ਗਏ ਸ਼ਹਿਰੋਂ ਬਾਹਰ ਕਨੇਰੀਆਂ ਨੂੰ।
ਚੂਨਾ ਭਰਤ ਮਗਾ ਲਿਆ ਭੱਠਿਆਂ ਤੋਂ, ਜਾਵਾਂ ਕਰਨਗੇ ਸੁਰਖੀਆਂ ਚੇਰੀਆਂ ਨੂੰ।
ਸੱਦੇ ਰਾਜ ਚਲਾਕ ਜੋ ਸ਼ਹਿਰ ਵਿੱਚੋਂ, ਬਈ ਸੱਦੇ ਰਾਜ ਚਲਾਕ ਜੋ ਸ਼ਹਿਰ ਵਿੱਚੋਂ, ਕੰਧਾਂ ਦੇਣ ਉਹ ਸਾਰੇ ਉਹ ਚੇਰੀਆਂ ਨੂੰ।
ਹੋ ਲੈ ਕੇ ਤੋਰ ਕਚਹਿਰੀਓਂ ਬੀਬਿਆਂ ਨੂੰ, ਲੋਕ ਦੰਗਰੇ ਵੇਖ ਦਲੇਰੀਆਂ ਨੂੰ।
ਨਿਉਂ ਦੇ ਵਿੱਚ ਕਢਾ ਲਿਆ ਸੂਰਮਿਆਂ ਨੂੰ, ਬਈ ਨਿਉਂ ਦੇ ਵਿੱਚ ਕਢਾ ਲਿਆ ਸੂਰਮਿਆਂ ਨੂੰ, ਚੱਲ ਲੈਣਗੇ ਅਜਲ ਹੰਬੇਰੀਆਂ ਨੂੰ।
ਵੀਰਾ ਜਾਨ ਤੋਂ ਪਿਆਰਿਆ ਸਬਰ ਰੱਖੀ, ਵੀਰਾ ਜਾਨ ਤੋਂ ਪਿਆਰਿਆ ਸਬਰ ਰੱਖੀ, ਛੋਟਾ ਵੀਰ ਦੇਵੇ ਹੱਲਾ ਸ਼ੇਰੀਆਂ ਨੂੰ।
ਉਹ ਜਾਣ ਮਾਰੇ ਉਡਾਰੀਆਂ ਨੇ ਕਰੂਹਾਂ, ਆਏ ਪਾਉਣ ਜਹਾਨ ਤੇ ਫੇਰੀਆਂ ਨੂੰ।
ਹੋ ਬਾਬੂ ਪੇਸ਼ ਨਾ ਚੱਲਦੀ ਜ਼ੁਲਮ ਮੂਹਰੇ, ਇੱਥੇ ਕੌਣ ਸੁਣਦਾ ਕੂਕਾਂ ਮੇਰੀਆਂ ਨੂੰ।